ਹੈਲੋ ਦੋਸਤੋ, ਸੋ ਮੈਂ ਆਪ ਜੀ ਨਾਲ ਇੱਕ ਗੱਲ ਸ਼ੇਅਰ ਕਰਨ ਜਾ ਰਿਹਾ ਕਿ ਗੀਤ ਦੋ ਦਿਨ ਹੋ ਗਏ ਸਾਨੂੰ ਰੁੱਸਿਆਂ ਨੂੰ, ਹਾਲ ਇੱਕ ਦੂਜੇ ਦਾ ਪੁੱਛਿਆਂ ਨੂੰ। ਲੱਗਦਾ ਜਿਉਂ ਬੀਤ 2 ਸਾਲ ਗਏ, ਸਾਡੇ ਝੱਲਿਆਂ ਜਿਹੇ ਹੋ ਹਾਲ ਗਏ। ਹੁਣ ਤਰਸ ਗਏ ਨੈਣ ਦੀਦਾਰ ਲਈ, ਦਿਲ ਬੜਾ ਸਿਸਕੀਆਂ ਭਰਦਾ। ਰੁੱਸੇ ਹੋਏ ਸੱਜਣਾਂ ਨਾਲ ਦਿਲ ਅੱਜ ਸੁਲ੍ਹਾ ਕਰਨ ਨੂੰ ਕਰਦਾ। ਇਹ ਗੀਤ ਦੀ ਕਹਾਣੀ ਬੜੀ ਲੰਬੀ ਹੈ ਗੀਤ, ਕਿਉਂਕਿ ਗੁਰਮੀਤ ਬਿੱਲੀ ਚੌ ਵਾਲੇ ਦੀ ਇੱਕ ਕਲਮ ਹੀ ਬਹੁਤ ਵਧੀਆ ਕਲਮ ਹੈ ਉਸ ਇਨਸਾਨ ਦੀ। ਤੇ ਇਹ ਗੀਤ ਦੋ ਵਾਰੀ ਰਿਕਾਰਡ ਹੋਇਆ। ਦੋਨੇ ਵਾਰੀ ਅਤੁਲ ਸ਼ਰਮਾ ਜੀ ਦੇ ਮਿਊਜ਼ਿਕ 'ਚ ਰਿਕਾਰਡ ਹੋਇਆ। ਤੇ ਇਸ ਗੱਲ ਦਾ ਅਤੁਲ ਜੀ ਨੇ ਵੀ ਮੇਰੇ ਨਾਲ ਫਿਰ ਜਿਗਰ ਵੀ ਮੈਨੂੰ ਕਹਿੰਦਾ ਵੀ ਤੂੰ ਇਹ ਗਾਣਾ ਦੋ ਵਾਰੀ ਕਿਉਂ ਰਿਕਾਰਡ ਕਰ ਰਿਹਾ? ਮੈਂ ਕਿਹਾ ਜੀ ਉਹ ਕੰਪਨੀ ਵਾਲਾ ਕਹਿੰਦਾ ਮਿਊਜ਼ਿਕ ਪਹਿਲੇ ਗਾਣੇ ਦਾ ਥੋੜ੍ਹਾ ਜਿਹਾ ਸਲੋ ਆ, ਵੀ ਇਹ ਗਾਣਾ ਥੋੜ੍ਹਾ ਜਿਹਾ ਵੀ ਥੋੜ੍ਹਾ ਤੇਜ਼ ਮਿਊਜ਼ਿਕ ਚਾਹੀਦਾ ਸੀਗਾ। ਤੇ ਕਹਿੰਦੇ ਉਹ ਗਾਣਾ ਪਹਿਲਾਂ ਵੀ ਜਿਹੜਾ ਰਿਕਾਰਡ ਹੋਇਆ, ਜਿਹੜਾ ਹੁਣ ਵੱਜ ਰਿਹਾ, ਬਹੁਤ ਲੋਕਾਂ ਨੇ ਪਸੰਦ ਕੀਤਾ ਸੀ, ਵੀ ਉਹ ਗਾਣਾ ਮਤਲਬ ਵੀ ਉਹ ਮਿਊਜ਼ਿਕ ਬਹੁਤ ਵਧੀਆ ਸੀਗਾ, ਵੀ ਇਹ ਤੇ ਜਿਹੜਾ ਹੁਣ ਆਪਾਂ ਬਣਾਇਆ, ਦੂਜੀ ਵਾਰੀ ਜਿਹੜਾ ਅਸੀਂ ਬਣਾਇਆ ਸੀ ਗਾਣਾ, ਤੇ ਉਹ ਨਹੀਂ ਸੀ ਮਤਲਬ ਇੰਨਾ ਵਧੀਆ, ਪਰ ਉਹ ਰਿਲੀਜ਼ ਹੋ ਗਿਆ ਸੀ। ਤੇ ਕਿਉਂਕਿ ਫਿਰ ਉਹ ਗਾਣਾ ਸੀ, ਉਹ ਵੀ ਰਿਲੀਜ਼ ਕਰ ਦਿੱਤਾ ਸੀ ਰੁੱਸੇ ਹੋਏ ਸੱਜਣਾਂ ਨਾਲ, ਦੂਜਾ ਵੀ ਜਿਹੜਾ ਰਿਕਾਰਡ ਹੋਇਆ ਸੀ। ਪਰ ਉਹ ਪਹਿਲੇ ਵਾਲਾ ਜਿਹੜਾ ਗਾਣਾ ਬਹੁਤ ਜ਼ਿਆਦਾ ਲੋਕਾਂ ਨੇ ਸੁਣਿਆ, ਉਹ ਮਿਊਜ਼ਿਕ ਬਹੁਤ ਵਧੀਆ ਸੀ। ਮਿਊਜ਼ਿਕ ਦੋਨਾਂ ਗੀਤਾਂ 'ਚ ਹੀ, ਦੋਨਾਂ ਵਾਰੀ ਰਿਕਾਰਡਿੰਗ 'ਚ ਅਤੁਲ ਜੀ ਦਾ ਹੀ ਸੀਗਾ। ਤੇ ਕਿਉਂਕਿ ਗੁਰਮੀਤ ਬਿੱਲੀ ਚੌ ਵਾਲੇ ਨੇ ਗੀਤ, ਉਹਦੇ ਸਾਰੇ ਗੀਤ ਬਹੁਤ ਵਧੀਆ ਲਿਖੇ ਹੁੰਦੇ ਆ, ਚਾਹੇ ਮੈਂ ਵੀ ਗਾਏ ਆ ਜਾਂ ਹੋਰ ਆਰਟਿਸਟਾਂ ਨੇ ਵੀ ਗਾਏ ਆ, ਬਹੁਤ ਹੀ ਵਧੀਆ ਉਸ ਮਤਲਬ ਗੁਰਮੀਤ ਦੀ ਜਿਹੜੀ ਕਲਮ ਆ। ਸੋ ਮੈਨੂੰ ਇੱਕ ਮੇਰਾ ਅਜੀਜ਼ ਮਿੱਤਰ ਆ ਬਹੁਤ ਮੇਰਾ, ਉਹ ਵੀ ਪਰਦੇਸੀ ਆ ਬੰਦਾ, ਪਰਦੇਸ 'ਚ ਹੀ ਰਹਿੰਦਾ, ਕਿਤੇ ਅਬਰੋਡ ਰਹਿੰਦਾ। ਤੇ ਉਹ ਬਹੁਤ ਮੇਰੇ ਗਾਣਿਆਂ ਨੂੰ ਪਿਆਰ ਕਰਦਾ ਤੇ ਜ਼ਿਆਦਾਤਰ ਉਹਨੂੰ ਇਹ ਗੀਤ ਬਹੁਤ ਪਸੰਦ ਹੈ। ਤੇ ਉਹ ਮੈਂ ਦੋ ਕੁ ਲਾਈਨਾਂ ਉਹਦੀਆਂ, ਇੱਕ ਦਿਨ ਮੈਨੂੰ ਗੁਰਮੀਤ ਦਾ ਵੀ ਫੋਨ ਮੈਨੂੰ ਆਇਆ ਤੇ ਕਹਿੰਦਾ ਵੀ ਚੰਨੀ, ਹੋਰ ਗਾਣੇ ਤਕਰੀਬਨ ਮੈਂ ਲਾਈਵ ਗਾ ਦਿੰਦਾ ਹੁੰਦਾ, ਇਹ ਗਾਣਾ ਮੈਂ ਸਟੇਜਾਂ 'ਤੇ ਬਹੁਤ ਬਹੁਤ ਗਾਇਆ ਤੇ ਲੋਕਾਂ ਨੇ ਸੁਣਿਆ ਵੀ ਬਹੁਤ ਹੈ। ਅੱਜ ਵੀ ਮਤਲਬ ਜਿੰਨਾ ਵੀ ਮੇਰੇ ਗਾਣੇ ਨੇ, ਸਾਰਿਆਂ ਤੋਂ ਜ਼ਿਆਦਾ ਪਿਆਰ ਇਸ ਗੀਤ ਨੂੰ ਬਹੁਤ ਲੋਕ ਕਰਦੇ ਨੇ। ਰੁੱਸੇ ਹੋਏ ਸੱਜਣਾਂ ਨਾਲ ਦਿਲ ਅੱਜ ਸੁਲ੍ਹਾ ਕਰਨ ਨੂੰ ਕਰਦਾ।
Bluetooth mode.
ਦੋ ਦਿਨ ਹੋ ਗਏ ਸਾਨੂੰ ਰੁੱਸਿਆਂ ਨੂੰ, ਹਾਲ ਇੱਕ ਦੂਜੇ ਦਾ ਪੁੱਛਿਆਂ ਨੂੰ। ਲੱਗਦਾ ਜੋ ਬੀਤ 2 ਸਾਲ ਗਏ, ਸਾਡੇ ਝੱਲਿਆਂ ਜਿਹੇ ਹੋ ਹਾਲ ਗਏ। ਲੱਗਦਾ ਜੋ ਬੀਤ 2 ਸਾਲ ਗਏ, ਸਾਡੇ ਝੱਲਿਆਂ ਜਿਹੇ ਹੋ ਹਾਲ ਗਏ। ਹੁਣ ਤਰਸ ਗਏ ਨੈਣ ਦੀਦਾਰ ਲਈ, ਤਰਸ ਗਏ ਨੈਣ ਦੀਦਾਰ ਲਈ। ਦਿਲ ਬੜਾ ਸਿਸਕੀਆਂ ਭਰਦਾ, ਦਿਲ ਬੜਾ ਸਿਸਕੀਆਂ ਭਰਦਾ, ਰੁੱਸੇ ਹੋਏ ਸੱਜਣਾਂ ਨਾਲ, ਰੁੱਸੇ ਹੋਏ ਸੱਜਣਾਂ ਨਾਲ ਦਿਲ ਹੁਣ ਸੁਲ੍ਹਾ ਕਰਨ ਨੂੰ ਕਰਦਾ। ਰੁੱਸੇ ਹੋਏ ਸੱਜਣਾਂ ਨਾਲ ਦਿਲ ਅੱਜ ਸੁਲ੍ਹਾ ਕਰਨ ਨੂੰ ਕਰਦਾ। ਗੁਰਮੀਤ ਬਿੱਲੀ ਚੌਵਾਲੇ ਨੇ ਅੱਜ ਦਿਲ ਦੇ ਬੋਲ ਪੁਕਾਰੇ ਨੇ। ਰੁੱਸਿਓ ਨਾ ਯਾਰੋ ਯਾਰ ਨਾਲ, ਹਰ ਗੱਲ ਨੂੰ ਟਾਲੋ ਪਿਆਰ ਨਾਲ। ਰੁੱਸਿਓ ਨਾ ਯਾਰੋ ਯਾਰ ਨਾਲ, ਹਰ ਗੱਲ ਨੂੰ ਟਾਲੋ ਪਿਆਰ ਨਾਲ। ਉਹ ਸਭ ਤੋਂ ਵੱਡੀ ਜਿੱਤ ਹੁੰਦੀ, ਸਭ ਤੋਂ ਵੱਡੀ ਜਿੱਤ ਹੁੰਦੀ ਜੋ ਯਾਰ ਕੋਲ ਹੈ ਹਰਦਾ, ਜੋ ਯਾਰ ਕੋਲ ਹੈ ਹਰਦਾ। ਰੁੱਸੇ ਹੋਏ ਸੱਜਣਾਂ ਨਾਲ, ਰੁੱਸੇ ਹੋਏ ਸੱਜਣਾਂ ਨਾਲ ਦਿਲ ਹੁਣ ਸੁਲ੍ਹਾ ਕਰਨ ਨੂੰ ਕਰਦਾ। ਰੁੱਸੇ ਹੋਏ ਸੱਜਣਾਂ ਨਾਲ ਦਿਲ ਅੱਜ ਸੁਲ੍ਹਾ ਕਰਨ ਨੂੰ ਕਰਦਾ।